ਜੀ ਸਰ, ਪਹਿਲਾਂ ਤਾਂ ਆਪਣਾ ਨਾਮ?
ਦਲਵੀਰ ਸਿੰਘ, ਚੌਕੀ ਇੰਚਾਰਜ ਕੁਮਾਰ।
ਸਰ, ਕਿਹੜੀ ਜਗ੍ਹਾ ਨਾਕਾ ਲਾਇਆ, ਕਿਉਂ ਲਾਇਆ ਨਾਕਾ?
Sir, Khalsa College for Women Kumari ਨਾਕਾ ਲਾਇਆ ਤੇ ਪੰਦਰਾਂ ਅਗਸਤ ਨੂੰ ਮੁੱਖ ਰੱਖਦੇ ਹੋਏ ਸਾਡੀ ਜਿਹੜੀ ਸ਼ੱਕੀ ਪੁਰਸ਼ਾਂ ਦੀ, ਸ਼ੱਕੀ ਵਹੀਕਲਾਂ ਦੀ ਚੈਕਿੰਗ ਕਰ।
ਜੀ, ਲੁਧਿਆਣੇ ਦੇ ਵੱਖ-ਵੱਖ ਏਰੀਏ 'ਚ ਵਿੱਚ ਨਾਕੇਬੰਦੀ ਅੱਜ ਕੀਤੀ ਗਈ?
ਸਾਰੇ ਲੁਧਿਆਣੇ ਦੇ ਵਿੱਚ ਲੱਗੀ ਹੋਈ ਜੀ, ਰੈੱਡ ਅਲਰਟ ਹੋਇਆ ਹੈ ਤੇ ਉਹਦੇ ਦੌਰਾਨ ਜਿਹੜੀ ਇਹ ਚੈਕਿੰਗ ਚੱਲ ਰਹੀ ਹੈ।
ਜੀ, ਤੇ ਸਰ, ਕਿੰਨੇ ਕੁ ਚਲਾਨ ਹੁਣ ਤੱਕ ਕੱਟੇ ਗਏ ਤੁਹਾਡੇ ਵੱਲੋਂ?
ਸੱਤ ਚਲਾਨ ਕਰ ਦਿੱਤੇ ਆ ਜੀ, ਬਾਕੀ
ਜੀ।
ਸਰ, ਹਾਲੇ ਵੀ ਕਈ ਲੋਕ ਹੈਗੇ ਨੇ ਜਿਹੜੇ ਅਵੇਅਰ ਨਹੀਂ ਹੈਗੇ, ਆਪਣੇ ਡਾਕੂਮੈਂਟ ਲੈ ਕੇ ਜਿਹੜੇ ਚੱਲਦੇ ਨਹੀਂ ਹੈਗੇ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨਾਲ ਦੇਖਿਆ ਜਾਂਦਾ ਵੀ ਜਾਂ ਤਾਂ ਫੋਨ ਤੇ ਗੱਲ ਕਰਾਉਂਦੇ ਆ, ਕਿ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਵੈਸੇ ਆਪਦੇ ਡਾਕੂਮੈਂਟ ਰੱਖੋ, ਕੋਈ ਪਰੇਸ਼ਾਨੀ ਨਹੀਂ ਆਊਗੀ ਜੀ। ਅਸੀਂ ਤਾਂ ਡਾਕੂਮੈਂਟ ਦੇਖਦੇ ਹਾਂ, ਜਿਹੜਾ ਸਾਡਾ ਸ਼ੱਕੀ ਲੱਗਦਾ ਜਾਂ ਕਿਸੇ ਕੋਲੋਂ ਕੋਈ ਇੱਦਾਂ ਦੀ ਵਸਤੂ ਹੁੰਦੀ ਹੈ, ਉਹਦੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਂਦੀ ਹੈ। ਤੇ ਬਾਕੀ ਮੈਂ ਇਹੀ ਕਹੂੰਗਾ, ਸਾਰੇ ਆਪਦੇ ਵਹੀਕਲ ਦੇ ਡਾਕੂਮੈਂਟ ਆਪਦੇ ਗੱਡੀ 'ਚ ਰੱਖੋ, ਜਦੋਂ ਕੋਈ ਦੇਖਦਾ ਤਾਂ ਪੁੱਛਦਾ ਤਾਂ ਉਹਨੂੰ ਦਿਖਾ ਦਿਓ।
ਸਰ, ਪੰਦਰਾਂ ਅਗਸਤ ਲਈ ਸ਼ਹਿਰ ਵਾਸੀਆਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਚੁਕੰਨੇ ਹੋਣ ਲਈ?
ਪਰ ਪੰਦਰਾਂ ਅਗਸਤ ਸਾਰਾ ਸੁੱਖ ਸ਼ਾਂਤੀ ਨਾਲ ਲੰਘ ਜੇ, ਸਾਰੇ ਵਧੀਆ ਜੀ, ਜਿਹੜਾ ਆਪਣੇ ਸਾਰੇ ਆਪਣੇ ਜਿਹੜਾ ਆਜ਼ਾਦੀ ਦਿਵਸ ਹੈਗਾ ਵਾ।
ਜੀ ਸਰ, ਕਈ ਵੇਲੇ ਬ- ਨਾਕਾ ਦੇਖ ਕੇ ਕਈ ਲੋਕ ਭੱਜਣ ਲੱਗਦੇ ਆ, ਜਿਨ੍ਹਾਂ ਦੀ ਕੋਈ ਕਮੀ ਪੇਸ਼ੀ ਹੁੰਦੀ ਆ ਤੇ ਉਹਦੇ ਨਾਲ ਕੋਈ ਐਕਸੀਡੈਂਟ ਵੀ ਹੁੰਦੇ ਆ, ਉਹਨਾਂ ਲਈ ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ, ਪੁਲਿਸ ਵੱਧ ਤੋਂ ਚੈਕਿੰਗ ਕਰ ਰਹੇ ਆ ਤੇ ਡਾਕੂਮੈਂਟ ਅਸੀਂ ਮੰਗਦੇ ਆ, ਦਿਖਾ ਦਿਓ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ।
ਜੀ।
ਜੇ ਪਿੱਛੇ ਮੁੜੋਗੇ ਤੁਸੀਂ ਕੋਈ ਵਾਰੀ ਕੋਈ ਦਵਾ ਮੁੜਦਿਆਂ ਸਾਰ ਕੋਈ ਐਕਸੀਡੈਂਟ ਹੋਇਆ ਤਾਂ ਫਿਰ ਵੀ ਆਪਾਂ ਖੜਦੇ ਹਾਂ ਤੇ ਆਪੇ ਪਹਿਲਾਂ ਹੀ ਦਿਖਾ ਦਈਏ।
ਹਾਦਸਾ। ਚਲੋ ਠੀਕ ਹੈ sir, thank you.
Thank you.
ਪੰਦਰਾਂ ਅਗਸਤ ਨੂੰ ਲੈ ਕੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤਾਂ ਜਿਹੜੀ ਪੰਦਰਾਂ ਅਗਸਤ ਜਿਹੜਾ ਸੁਤੰਤਰਤਾ ਦਿਵਸ ਹੈਗਾ, ਇਹਦੇ ਉਪਲਕਸ਼ 'ਚ ਜਿਹੜੀ ਇਹ ਚੈਕਿੰਗ ਕਰਦੇ ਪਏ ਨੇ, ਇਹ ਤਾਂ ਬਹੁਤ ਵਧੀਆ ਚੰਗੀ ਗੱਲ ਹੈ ਜੀ। ਅਸੀਂ ਕਹਿੰਦੇ ਪੰਦਰਾਂ ਅਗਸਤ ਨਹੀਂ, ਹਰ ਟਾਈਮ ਹਰ ਸਮੇਂ ਜਿਹੜੀਆਂ ਵਾਰਦਾਤਾਂ ਹੁੰਦੀਆਂ, ਇਦਾਂ ਹੀ ਹਰ ਟਾਈਮ ਚੰਗੀ ਚੌਕਸੀ ਦੇ ਨਾਲ ਮਤਲਬ ਕਿ ਇੱਦਾਂ ਚੈਕਿੰਗ ਹੁੰਦੀ ਰਵੇ ਤਾਂ ਸ਼ਾਇਦ ਘਟਨਾਵਾਂ ਤੋਂ ਬਚਿਆ ਜਾ ਸਕਦਾ।
ਜੀ, ਜਿਵੇਂ ਕਈ ਵੇਲੇ ਸਨੈਚਿੰਗ ਵਗੈਰਾ ਵੀ ਹੁੰਦੀ ਆ, ਉਹਦੇ ਤੇ ਵੀ ਠੱਲ ਪਏਗੀ?
ਬਿਲਕੁਲ ਪਏਗੀ ਜੀ। ਦੇਖੋ, ਬਹੁਤ ਅੱਛਾ ਲੱਗ ਰਿਹਾ, ਦੇਖੋ ਚੈਕਿੰਗ ਹੋ ਰਹੀ ਆ, ਪੁਲਿਸ ਕਰਮੀ ਕਾਫੀ ਤਾਦਾਦ ਦੇ ਵਿੱਚ ਖੜੇ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਗੱਡੀਆਂ ਰੋਕ ਕੇ ਬੜੇ ਰਿਸਪੈਕਟਫੁਲੀ ਗੱਡੀਆਂ ਚੈੱਕ ਕਰ ਰਹੇ ਨੇ, ਕਾਗਜ਼ ਚੈੱਕ ਕਰ ਰਹੇ ਨੇ ਤੇ ਜਿਹਦੇ ਕਾਗਜ਼ ਪੂਰੇ ਤੇ ਉਹਨਾਂ ਨੂੰ ਬੜੇ ਤਰੀਕੇ ਨਾਲ ਕਹਿ ਰਹੇ ਨੇ ਕਿ ਤੁਸੀਂ ਜਾ ਸਕਦੇ ਹੋ।
ਸਰ, ਹਾਲੇ ਵੀ ਕਈ ਲੋਕ ਇਦਾਂ ਦੇ ਜਿਹੜੇ ਡਾਕੂਮੈਂਟ ਲੈ ਕੇ ਆਪਣੇ ਘਰੋਂ ਚੱਲਦੇ ਨਹੀਂ ਹੈਗੇ, ਬਾਅਦ ਵਿੱਚ ਫਿਰ ਪੁਲਿਸ ਪ੍ਰਸ਼ਾਸਨ ਨੂੰ।
ਉਹ ਤਾਂ ਦੇਖੋ ਜੀ, ਫਿਰ ਅਵੇਅਰਨੈਸ ਹੋਣਾ ਚਾਹੀਦਾ, ਹਰ ਬੰਦੇ ਨੂੰ ਅਵੇਅਰ ਹੋਣਾ ਚਾਹੀਦਾ ਕਿ ਆਪਣੇ ਗੱਡੀ ਦੇ ਕਾਗਜ਼, ਜੋ ਮੋਟਰਸਾਈਕਲ, ਬਾਈਕ, ਐਕਟਿਵਾ ਦੇ ਜੋ ਵੀ ਕਾਗਜ਼ ਨੇ, ਆਪਣੀ ਗੱਡੀ ਐਕਟਿਵਾ ਦੇ ਵਿੱਚ ਰੱਖੇ ਜਾਣ। ਪੁਲਿਸ ਵਾਲਿਆਂ ਨੂੰ ਉਸ ਤੋਂ ਬਾਅਦ ਆਪਾਂ ਦੋਸ਼ ਦਈਏ, ਉਹ ਵੀ ਗਲਤ ਗੱਲ ਹੈ, ਹਨਾ।
ਜੀ, ਪੁਲਿਸ ਨੂੰ ਇਸ ਟਾਈਮ ਕਿੰਨੇ ਨੰਬਰ ਦੋਗੇ ਦਸ ਚੋਂ ਦਸ?
ਦਸ ਤੋਂ ਦਸ ਹੀ ਹੈ ਜੀ ਪੁਲਿਸ ਨੂੰ ਤਾਂ, ਦੇਖੋ ਜੇ ਇਦਾਂ ਕੰਮ ਕਰੇ ਤਾਂ।
ਠੀਕ।
Thank you sir.